ਕਿੱਦਾਂ ਦੀ ਗਰਮੀ ਮਹਿਸੂਸ ਕਰ ਰਹੇ ਹੋ? ਕਿੰਨੀ ਗਰਮੀ ਆ?
ਬਹੁਤ ਜ਼ਿਆਦਾ ਗਰਮੀ ਹੈ।
ਕਿੰਨੀਆਂ ਕੁ ਦਿੱਕਤਾਂ ਦਾ ਤੁਹਾਨੂੰ ਸਾਹਮਣਾ ਕਰਨਾ ਪੈਂਦਾ?
ਪਰ ਨੌ ਵਜੇ ਤੋਂ ਬਾਅਦ ਤਾਂ ਕੰਮ ਹੀ ਨਹੀਂ ਹੁੰਦਾ ਜੀ।
ਕੀ ਕੰਮ ਕਰਦੇ ਹੋ ਤੁਸੀਂ?
ਆਟੋ ਚਲਾਉਣੇ ਜੀ।
ਕੀ ਕੰਮ ਕਾਰ ਕਰਦੇ ਹੋ ਤੁਸੀਂ?
ਕੰਮਕਾਰ ਜੀ ਮੈਂ ਬਰਫ ਦਾ ਕਰ।
ਕਾਰਨ ਹੋ ਸਕਦਾ ਜਿਹੜੀ ਇੰਨੀ ਗਰਮੀ ਪੈ ਰਹੀ ਹੈ?
ਏਸੀ ਲੋਕ ਦੇ ਦਰਖਤ ਨਹੀਂ ਲਗਾ ਰਹੇ।
ਕਿਵੇਂ ਦੇਖਦੇ ਹੋ ਜਿਹੜੀ ਇੰਨੀ ਗਰਮੀ ਵੱਧ ਰਹੀ ਹੈ ਇਹ?
ਗਰਮੀ ਦਾ ਕਾਰਨ ਤਾਂ ਵੀਰੇ ਇੱਕੋ ਹੀ ਹੈ ਜੀ, ਮਤਲਬ ਜਿਹੜਾ ਲੋਕਾਂ ਦੀ ਖੁਦਗਰਜੀ ਹੋ ਗਈ, ਸਭ ਤੋਂ ਵੱਡੀ ਗੱਲ ਇਹ ਹੈ।
Sanjha TV ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ, ਮੈਂ ਰਘਵੀਰ ਹੈਪੀ। ਅੱਜ ਅਸੀਂ ਖੜੇ ਹਾਂ ਬਰਨਾਲਾ ਦੇ ਨਹਿਰੂ ਚੌਂਕ ਦੇ ਵਿੱਚ, ਜਿੱਥੇ ਕਿ ਗਰਮੀ ਦਾ ਪ੍ਰਕੋਪ ਦਿਨੋਂ ਦਿਨ ਵੱਧਦਾ ਜਾ ਰਿਹਾ ਹੈ। ਉਹਦੀਆਂ ਤਸਵੀਰਾਂ ਵੀ ਤੁਹਾਨੂੰ ਦਿਖਾਵਾਂਗੇ ਕਿਸ ਤਰ੍ਹਾਂ ਬਰਨਾਲੇ ਦੇ ਬਾਜ਼ਾਰ ਤੁਹਾਨੂੰ ਖਾਲੀ ਨਜ਼ਰ ਆ ਰਹੇ ਹੋਣਗੇ, ਕਿ ਪਹਿਲਾਂ ਇਹ ਭਰੇ ਹੁੰਦੇ ਸੀ ਬਰਨਾਲੇ ਦੇ ਬਾਜ਼ਾਰ, ਇਹ ਸਾਰੇ ਖਾਲੀ ਤੁਹਾਨੂੰ ਨਜ਼ਰ ਆਉਂਦੇ। ਸਾਰਾ ਗਰਮੀ ਦਾ ਜ਼ਿਆਦਾਤਰ ਪ੍ਰਭਾਵ। ਹੋਰ ਸਾਡੇ ਨਾਲ ਕੁਝ ਲੋਕ ਵੀ ਨੇ ਜਿਨ੍ਹਾਂ ਨਾਲ ਅਸੀਂ ਗੱਲਬਾਤ ਕਰਾਂਗੇ। ਕੀ ਨਾਮ ਹੈ ਜੀ?
ਦਵਿੰਦਰ ਜੀ।
ਕਿੱਦਾਂ ਦੀ ਗਰਮੀ ਮਹਿਸੂਸ ਕਰ ਰਹੇ ਹੋ? ਕਿੰਨੀ ਗਰਮੀ ਹੈ?
ਬਹੁਤ ਜ਼ਿਆਦਾ ਗਰਮੀ ਹੈ, ਬਹੁਤ ਹੀ ਜ਼ਿਆਦਾ, ਅੱਤ ਦੀ ਗਰਮੀ ਹੈ।
ਕੀ ਕੰਮ ਕਰ ਕੀ ਤੁਸੀਂ ਕੀ ਕਰਦੇ ਹੋ?
ਮੈਂ ਬਿਜਲੀ ਵੀ- ਮੀਟਰ ਰੀਡਰ ਹਾਂ।
ਕਿੰਨੀਆਂ ਕੁ ਦਿੱਕਤਾਂ ਦਾ ਤੁਹਾਨੂੰ ਸਾਹਮਣਾ ਕਰਨਾ ਪੈਂਦਾ?
ਪਰ ਨੌ ਵਜੇ ਤੋਂ ਬਾਅਦ ਤਾਂ ਕੰਮ ਹੀ ਨਹੀਂ ਹੁੰਦਾ ਜੀ। ਉਦੋਂ ਪਹਿਲਾਂ ਪਹਿਲਾਂ ਜਿਹੜਾ ਕੰਮ ਹੋ ਗਿਆ ਹੋ ਗਿਆ, ਉਦੋਂ ਬਾਅਦ ਇੱਕ ਗਰਮੀ ਇੰਨੀ ਆ, ਧੁੱਪ ਇੰਨੀ ਆ, ਹਵਾ ਵੱਜਦੀ ਆ, ਜਿਵੇਂ ਅੱਗ ਪੈਂਦੀ ਹੁੰਦੀ ਆ, ਇਦਾਂ ਦਾ ਮਾਹੌਲ ਹੈ ਜੀ। ਟੈਂਪਰੇਚਰ ਬਹੁਤ ਜ਼ਿਆਦਾ ਹੁੰਦਾ ਜੀ।
ਕੁਝ ਹੋਰ ਵੀ ਸਾਡੇ ਨਾਲ ਇੱਥੋਂ ਦੇ ਬਰਨਾਲਾ ਦੇ ਨੇ ਨਾਲ ਨੇ ਵਿਅਕਤੀ ਜਿਨ੍ਹਾਂ ਨੂੰ ਦਿੱਕਤਾਂ ਦਾ ਸਾਹਮਣਾ ਕਰਨਾ ਪੈਂਦਾ ਹੈ। ਬਾਬਾ ਜੀ, ਕੀ ਨਾਮ ਆ ਤੁਹਾਡਾ ਜੀ?
ਮੇਰਾ ਨਾਮ ਸੰਦਰਪਾਲ ਸਿੰਘ ਜੀ।
ਕੀ ਕੰਮ ਕਰਦੇ ਹੋ ਤੁਸੀਂ?
ਆਟੋ ਚਲਾਉਣੇ ਜੀ।
ਕਿਸ ਤਰ੍ਹਾਂ ਦੀ ਤੁਹਾਨੂੰ ਦਿੱਕਤਾਂ ਦਾ ਸਾਹਮਣਾ ਕਰ ਪਿਆ ਜਿੰਨੀ ਗਰਮੀ ਪੈ ਰਹੀ ਹੈ?
ਗਰਮੀ ਬਹੁਤ ਜ਼ਿਆਦਾ ਪੈ ਰਹੀ ਹੈ ਮਹਾਰਾਜ, ਗਰਮੈਸ਼ ਵੀ ਜ਼ਿਆਦਾ ਹੈਗੀ।
ਕਿੰਨੇ ਵਜੇ ਘਰੋਂ ਆਉਣੇ ਹੋ ਤੇ ਕਿੰਨੇ ਵਜੇ ਵਾਪਸ ਜਾਂਦੇ ਹੋ?
ਅਸੀਂ ਅੱਠ ਵਜੇ ਆਉਂਦੇ ਹਾਂ ਜੀ, ਬਾਰਾਂ ਸਾਢੇ ਗਿਆਰਾਂ ਵਜੇ ਵਜ ਜਾਈਦੇ ਘਰ ਨੂੰ।
ਕੰਮ ਕਾਰ ਨਿਕਲਦਾ ਜਾਂ ਨਹੀਂ ਨਿਕਲਦਾ?
ਨਹੀਂ, ਸਾਰਾ ਮੰਦਾ ਹੋਇਆ ਪਿਆ ਸਾਰਾ।
ਹੋਰ ਵੀ ਨੇ ਸਾਡੇ ਨਾਲ ਕੁਝ ਬਰਨਾਲਾ ਦੇ ਲੋਕ, ਉਹਨਾਂ ਨਾਲ ਵੀ ਗੱਲ ਕਰਾਂਗੇ। ਕੀ ਨਾਮ ਆ ਜੀ?
ਮੇਰਾ ਨਾਮ ਬਲਵੀਰ ਸਿੰਘ ਗੋਲੂ ਹੈ ਜੀ।
ਕੀ ਕੰਮ ਕਾਰ ਕਰਦੇ ਹੋ ਤੁਸੀਂ?
ਕੰਮਕਾਰ ਜੀ ਮੈਂ ਬਰਫ ਦਾ ਕਰਦਾ ਜੀ, ਮੇਰਾ ਤਾਂ ਫਿਰ ਹਾਲੇ ਬਰਫ ਦਾ ਕੰਮ ਹੀ ਬਹੁਤ ਮੰਦਾ ਨਾ ਲਾਟਰੀ ਦਾ ਵੀ ਜੀ। ਆਉਂਦੇ ਹਾਂ ਜਾਈ ਜੀ, ਸਵੇਰੇ ਆਉਂਦੇ ਉਹੀ ਜਿਹੇ ਨਾਲ ਦੀ ਨਾਲ ਚਲੇ ਜਾਂਦੇ ਹਾਂ ਜੀ। ਬੈਠੇ ਰਹਿੰਦੇ, ਸਾਰੀ ਗਾਹਕ ਦੀ ਨਿਗਾਹ ਰੱਖਦੇ ਹਾਂ ਵੀ ਕਦੋਂ ਆਵੇ, ਕਦੋਂ ਨਾ ਕਦੋਂ ਆਵੇ। ਬਾਹਰ ਬਾਜ਼ਾਰ ਜਮਾਂ ਸੁੰਨਾ ਜੀ, ਕਿਸੇ ਪਾਸੇ ਦੇਖਦਾ ਨਹੀਂ, ਕੋਈ ਗਾਹਕ ਨਹੀਂ ਆਉਂਦਾ ਜੀ। ਬੈਠੇ ਬੈਠੇ ਦੇਖ ਦੇਖ ਕੇ ਮੁੜ ਜਾਂਦੇ ਹਾਂ ਜੀ।
ਕੰਮ ਕਾਰ ਤੇ ਪੂਰਾ ਪ੍ਰਭਾਵ ਪੈ ਰਿਹਾ ਗਰਮੀ?
ਪੂਰਾ ਪ੍ਰਭਾਵ ਪੈ ਰਿਹਾ ਜੀ ਪੂਰਾ। ਐ- ਇੰਨੀ ਗਰਮੀ ਹੋਣ ਦੇ ਬਾਵਜੂਦ ਕਿਹੜਾ ਘਰੋਂ ਨਿਕਲ, ਸਭ ਏਸੀ 'ਚ ਪਏ ਹੁੰਦੇ ਜੀ। ਆ ਇਹ ਜ- ਜਿਹੜੇ ਤੇਰੇ ਮੇਰੇ ਵਰਗੇ ਗਰੀਬ ਆਦਮੀ ਉਹੀ ਬੈਠਾ ਹੁੰਦਾ ਵੀ ਚਾਰ ਪੈਸੇ ਦੋ ਪੈਸੇ ਕਮਾਵਾਂਗੇ ਤੇ ਘਰੇ ਲੈ ਜਾਵਾਂਗੇ। ਫਿਰ ਜਿਹੇ ਜਿਹੇ ਆਉਂਦੇ ਉਹ ਜਿਹੇ ਬੈਠ ਕੇ ਚਲੇ ਜਾਂਦੇ ਹਾਂ ਜੀ।
ਹੋਰ ਵੀ ਨੇ ਸਾਡੇ ਨਾਲ ਇੱਥੋਂ ਦੇ ਬਰਨਾਲਾ ਦੇ। ਕੀ ਨਾਮ ਹੈ ਵੀਰੇ?
ਮੇਰਾ ਨਾਮ ਐਸ ਪੀ ਪਾਂਡੇ ਜੀ।
ਕੀ ਕੰਮ ਕਾਰ ਕਰਦੇ ਤੁਸੀਂ?
ਆਪਾਂ ਆਹੀ ਰੇਹੜੀ ਲਾਉਣੇ ਜੀ, ਪਾਨ ਦਾ ਕੰਮ ਹੈ। ਤੇ ਇੱਕ ਬਰੋਟਾ ਜੇ ਲਾ ਦੇ ਬੰਦਾ ਤਾਂ ਦਸ ਏਸੀ ਦਾ ਕੰਮ ਕਰਦਾ। ਜਿਹੜੇ ਏਸੀ ਆਪਣੇ ਚੱਲਦੇ, ਨਾਲੇ ਤਾਂ ਬਿਜਲੀ ਦਾ ਖਰਚਾ ਵੱਧ ਹੁੰਦਾ, ਨਾਲੇ ਉਹਦੇ ਨਾਲ ਗਰਮਾਇਸ਼ ਬਾਜ਼ਾਰ ਦੇ ਵਿੱਚ ਫੈਲਦੀ ਹੈ। ਜੇ ਆਪਾਂ ਇੱਕ ਬਰੋਟਾ ਲਾ ਦਈਏ, ਦਸ ਦਸ ਬਾਰਾਂ ਏਸੀਆਂ ਦਾ ਮੁਕਾਬਲਾ ਕਰਦਾ, ਨਾਲੇ ਉਹਦੇ ਹਜ਼ਾਰਾਂ ਬੰਦੇ ਉਹਦੇ ਛਾਂ ਥੱਲੇ ਬੈਠਦੇ ਹੈ, ਉਹ ਪੁੰਨ ਦਾ ਕੰਮ ਹੁੰਦਾ। ਜੇ ਆਪਾਂ ਇੱਕ ਏਸੀ ਲਾ ਲਾਂਗੇ, ਇੱਕ ਏਸੀ ਦਾ ਇਕੱਲਾ ਆਪਾਂ ਤਾਂ ਸ- ਠੰਡੇ ਮਹਿਸੂਸ ਕਰਾਂਗੇ, ਜਿਹੜੀ ਉਹਦੀ ਗੈਸ ਹੁੰਦੀ ਹੈ ਉਹ ਹਜ਼ਾਰਾਂ ਬੰਦੇ ਨੂੰ ਗਰਮੀ ਪਹੁੰਚਾਉਂਦੀ ਹੈ, ਪ੍ਰਦੂਸ਼ਣ ਵੱਧਦਾ ਇਸੇ ਕਰਕੇ ਹੁੰਦਾ। ਹੁਣ ਪਿੰਡਾਂ 'ਚੋਂ ਜਾਓ ਤੁਸੀਂ, ਦਰਖਤ ਲੱਗੇ ਹੁੰਦੇ ਨੇ ਉੱਥੇ, ਗ- ਗਰਮੀ ਇੰਨੇ ਮਹਿਸੂਸ ਨਹੀਂ ਹੁੰਦੀ, ਚਾਹੇ ਪ- ਮੈਂ ਕਹਿੰਦਾ ਪੰਜਾਹ ਡਿਗਰੀ ਹੋ ਜੇ। ਸ਼ਹਿਰ ਦਾ ਮੇਨ ਕਾਰਨ ਇਹੀ ਹੈ, ਹਰ ਬੰਦਾ ਏਸੀ ਲਵਾ ਲੈਂਦਾ, ਏਸੀ 'ਚੋਂ ਬਹਿ ਜਾਂਦਾ, ਜਿਹੜੇ ਬਾਹਰ ਸੜਕਾਂ ਤੇ ਹੈ ਉਹ ਮਰੀ ਜਾਂਦੇ ਨੇ। ਜੇ ਵੱਧ ਤੋਂ ਵੱਧ ਦਰਖਤ ਲਾਉਣ ਲੋਕ, ਜ਼ਿੰਮੇਵਾਰੀ ਸਮਝਣ, ਉਹਦੇ 'ਚ ਪੁੰਨ ਦਾ ਕੰਮ ਹੈ। ਨਾਲੇ ਜਿਹੜੀ ਗਰਮੀ ਹੈ ਇਹਦਾ ਵੀ ਅਸਰ ਪਊਗਾ, ਕੰਮਕਾਰ ਚੱਲੂਗਾ ਹਰੇਕ ਦਾ, ਸਾਰੇ ਦਾ ਭਲਾ ਸੋਚਣਾ ਚਾਹੀਦਾ, ਇਕੱਲਾ ਆਪਦਾ ਭਲਾ ਨਹੀਂ ਦੇਖਣਾ ਚਾਹੀਦਾ।
ਹੋਰ ਵੀ ਨੇ ਸਾਡੇ ਨਾਲ ਇੱਥੋਂ ਦੇ। ਕੀ ਨਾਮ ਆ ਜੀ?
ਲਵਲੀ ਭਾਈ।
ਕਿਸ ਤਰ੍ਹਾਂ ਗਰਮੀ ਦੇ ਪ੍ਰਭਾਵ ਤੁਹਾਨੂੰ ਪੈ ਰਿਹਾ ਕੰਮਕਾਰ ਤੇ ਕਿੱਦਾਂ ਦਾ?
ਗਰਮੀ ਬਹੁਤ ਜ਼ਿਆਦਾ ਹੈ। ਮੈਂ ਕਰਦਾ ਡਰਾਈਵਰੀ, ਡਰਾਈਵਰੀ ਗੱਡੀ ਨਹੀਂ ਚੱਲਦੀ, ਬੁਰਾ ਹਾਲ ਹੋ ਰੱਖਿਆ। ਸਵੇਰੇ ਛੇ ਵਜੇ ਨਿਕਲਦੇ ਹਾਂ ਘਰੋਂ, ਰਾਤ ਨੂੰ ਨੌ ਵਜੇ ਵੜਦੇ ਹਾਂ। ਤਿੰਨ ਘੰਟੇ ਦੁਪਹਿਰੇ ਰੈਸਟ ਕਰੀਦੀ ਆ, ਗੱਡੀ ਰੋਕ ਕੇ ਕਿਤੇ ਨਹਿਰ ਦੇ ਕਿਨਾਰੇ ਜਾਂ ਦਰੱਖਤ ਦੇ ਥੱਲੇ ਬਹਿ ਕੇ ਚਾਰ ਪੰਜ ਘੰਟੇ ਐਂ ਲੰਘਾਈ ਦੇ ਆ।
ਕੀ ਕਾਰਨ ਹੋ ਸਕਦਾ ਜਿਹੜੀ ਇੰਨੀ ਗਰਮੀ ਪੈ ਰਹੀ ਹੈ?
ਏਸੀ, ਲੋਕ ਦੇ ਦਰੱਖਤ ਨਹੀਂ ਲਗਾ ਰਹੇ, ਪੌਦੇ ਆਪਾਂ ਵੱਢੀ ਜਾ ਰਹੇ ਹਾਂ। ਜੱਟਾਂ ਨੇ ਕਿੰਨੀ ਕਣਕ ਨੂੰ ਅੱਗ ਲਾਈ ਆ, ਕਿੰਨੇ ਦਰੱਖਤ ਸੜੇ ਨੇ। ਇਹੀ ਮੇਨ ਕਾਰਨ ਤਾਂ ਇਹੀ ਹੈ ਵੀ ਆਪਾਂ ਵੱਧ ਤੋਂ ਵੱਧ ਦਰੱਖਤ ਲਗਾਈਏ ਵੀ ਜਿਹੜਾ ਆਪਾਂ ਨੂੰ ਵਾਤਾਵਰਨ ਕੂਲ ਮਿਲੇ।
ਹੋਰ ਵੀ ਕੁਝ ਲੋਕ ਨੇ। ਕੀ ਨਾਮ ਹੈ ਵੀਰ ਜੀ?
ਗੁਰਮੀਤ ਸਿੰਘ ਜੀ।
ਕਿਵੇਂ ਦੇਖਦੇ ਹੋ ਜਿਹੜੀ ਇੰਨੀ ਗਰਮੀ ਵੱਧ ਰਹੀ ਹੈ ਇਹ?
ਗਰਮੀ ਦਾ ਕਾਰਨ ਤਾਂ ਵੀਰੇ ਇੱਕੋ ਹੀ ਹੈ ਜੀ, ਮਤਲਬ ਜਿਹੜਾ ਲੋਕਾਂ ਦੀ ਖੁਦਗਰਜੀ ਹੋ ਗਈ, ਸਭ ਤੋਂ ਵੱਡੀ ਗੱਲ ਇਹ ਆ। ਜਿਹੜੀ ਖੁਦਗਰਜੀ ਆ, ਹਰ ਇੱਕ ਮਨੁੱਖ ਆਪਦੀ ਖੁਦਗਰਜੀ ਨੂੰ ਆ, ਚਾਹੇ ਕੋਈ ਆਪਣੇ ਕੋਈ ਰੇਹ ਸਪਰੇਅ ਹੋਵੇ ਹੱਦ ਤੋਂ ਵੱਧ ਪ੍ਰਯੋਗ ਹੋ ਰਿਹਾ, ਚਾਹੇ ਮਿਲਾਵਟ ਦਾ ਹੋਵੇ ਆਪਦੀ ਵੱਧ ਤੋਂ ਵੱਧ ਪ੍ਰਯੋਗ ਰਿਹਾ, ਚਾਹੇ ਮਤਲਬ ਗਰਮੀ ਦਾ ਵੀ ਦਰਖਤ ਵੀ ਲੋਕ ਆਪਦੀ ਮ- ਖੁਦਗਰਜੀ ਲਈ ਇੰਨੇ ਕੱਟ ਰਿਹਾ ਕਿ ਲੋਕਾਂ ਦਾ ਮਤਲਬ ਇਸ ਪਾਸੇ ਵੱਲ ਧਿਆਨ ਹੀ ਨਹੀਂ ਹੈਗਾ ਵੀ ਅਗਲੀ ਅਗਲੀ ਨਸਲ ਲਈ ਕੋਈ ਧਿਆਨ ਨਹੀਂ ਹੈਗਾ। ਬਸ ਇੱਦਾਂ ਹੀ ਆ ਜਿਵੇਂ ਆਪਣੇ ਹੀ ਵਸੇਵਾ ਹੁੰਦਾ ਵੀ ਆਪਣੀ ਅੱਗੇ ਨਸਲ ਆਉਣੀ ਕੋਈ ਨਹੀਂ ਹੈਗੀ। ਲੋਕਾਂ ਨੂੰ ਚਾਹੀਦਾ ਵੀ ਵੱਧ ਤੋਂ ਵੱਧ ਦਰਖਤ ਲਾਉਣੇ ਚਾਹੀਦੇ ਆ, ਜਿਵੇਂ ਆਪਾਂ ਦੂਜੇ ਆਪਣੇ ਬੱਚਿਆਂ ਨੂੰ ਪਾਲਦੇ, ਉਹਨਾਂ ਦਰਖਤਾਂ ਨੂੰ ਵੀ ਪਾਲਣਾ ਚਾਹੀਦਾ ਤਾਂ ਕਿ ਸਾਡੀ ਜਿਹੜੀ ਆਉਣ ਵਾਲੀ ਨਸਲ ਆ ਤਾਂ ਹੀ ਸੁਖੀ ਬਸ ਸਕਦੀ ਆ।
ਕੰਮਕਾਰ ਤੇ ਕਿਸ ਤਰ੍ਹਾਂ ਦਾ ਪ੍ਰਭਾਵ?
ਕੰਮਕਾਰ ਦਾ ਵੀਰ ਜੀ, ਜਿਹੜਾ ਮਤਲਬ ਹੁਣ ਬੰਦਾ ਤਕੜਾ, ਉਹਦੇ ਕੰਮਕਾਰ ਤੇ ਤਾਂ ਕੋਈ ਅਸਰ ਨਹੀਂ ਪੈਂਦਾ, ਉਹਨੇ ਤਾਂ ਏਸੀ ਥੱਲੇ ਬੈਠਣਾ ਹੁੰਦਾ, ਉਹਦੇ ਕੋਲ ਜਾਇਦਾਦ ਹੁੰਦੀ ਆ, ਸਾਰਾ ਕੁਛ ਹੁੰਦਾ। ਪਰ ਜਿਹੜਾ ਨੱਬੇ ਪਰਸੈਂਟ ਇੱਥੇ ਭਾਰਤ ਦਾ ਮਨੁੱਖ ਹੈ, ਉਹਦੇ ਕੋਲੇ ਮਤਲਬ ਨੋ ਲੈਸ ਆਪਣੇ ਪ੍ਰਾਪਰਟੀ ਹੈ, ਨੋ ਲੈਸ ਬਿਜ਼ਨਸ ਹੈ। ਉਹਨੇ ਮਤਲਬ ਉਹਦਾ ਜਿਹੜਾ ਸਰੀਰ ਹੈ, ਇੱਕ ਉਹਦਾ ਸਰੀਰ ਹੀ ਹੈ ਜਿਹਨੇ ਉਹ 'ਤੇ ਕਮਾਉਣਾ ਹੁੰਦਾ। ਉਹਦੇ ਤੇ ਧੁੱਪ ਲੱਗੇ, ਛਾਂ ਲੱਗੇ, ਠੰਡ ਲੱਗੇ, ਕੁਛ ਮਰਜ਼ੀ ਹੋਈ ਚੱਲੇ, ਜੇ ਉਹ ਆਪਦੇ ਸਰੀਰ ਨੂੰ ਮਤਲਬ ਲਾਊਗਾ ਦਾਅ 'ਤੇ ਤਾਂ ਮਤਲਬ ਉਹ ਰੋਟੀ ਰੋਟੀ ਖਾ ਸਕਦਾ, ਨਹੀਂ ਕਰੂਗਾ, ਜੇ ਗਰਮੀ ਤੋਂ ਬਚੂਗਾ ਤਾਂ ਭੁੱਖ ਨਾਲ ਮਰ ਜੂਗਾ। ਜਾਣੀ ਜਿਹੜੇ ਸਾਡੇ ਦੇਸ਼ ਦਾ ਢਾਂਚਾ ਗਾ, ਉਹਦੇ ਵਿੱਚ ਨੱਬੇ ਪਰਸੈਂਟ ਲੋਕ ਇਹੋ ਜਿਹੇ ਆ ਵੀ ਜਿਨ੍ਹਾਂ ਕੋਲੇ ਆਪਦਾ ਸਰੀਰ ਹੀ ਆ। ਜੇ ਸਰੀਰ ਚੱਲਦਾ ਤਾਂ ਉਹ ਰੋਟੀ ਖਾ ਸਕਦਾ, ਨਹੀਂ ਹੈ ਨਹੀਂ। ਨਾ ਤਾਂ ਉਹਦਾ ਕੋਈ ਪੈਟਰੋਲ ਪੰਪ ਆ ਵੀ ਚੱਲ ਏ ਸੀ 'ਚ ਬਹਿ ਕੋਈ ਹਿੱਸੇ ਆਈ ਜਾਂਦਾ, ਨਾ ਉਹਦੇ ਕੋਲ ਕੋਈ ਐਡੀ ਜਾਇਦਾਦ ਆ ਵੀ ਮਤਲਬ ਉੱਥੋਂ ਪ੍ਰਾਪਰਟੀ ਹੈ ਚੋਂ ਆਈ ਜਾਂਦਾ ਕੁਛ, ਜਾਣੀ ਕੁਛ ਵੀ ਨਹੀਂ ਹੈਗਾ ਹਰ ਇੱਕ ਬੰਦੇ ਕੋਲ। ਜਿਹਦੇ ਕੋਲੇ ਤਾਂ ਸਾਧਨ ਦਾ ਹੱਦੋਂ ਵੱਧ ਨੇ, ਉਹ ਤਾਂ ਏ ਸੀ ਵੀ ਲਵਾਈ ਜਾਂਦਾ। ਜਿਹੜਾ ਵਿਚਾਰਾ ਗਰੀਬ ਆਦਮੀ ਆ, ਉਹਨੂੰ ਪਤਾ ਹੀ ਹੁੰਦਾ ਵੀ ਹੱਥ ਨੇ ਤੱਕ ਜਿੰਨੀ ਮਰਜ਼ੀ ਧੁੱਪ ਪਈ ਜਾਵੇ, ਚਾਹੇ ਸਿਖਰ ਦੀ ਦਸ ਮੰਜ਼ਲੀ ਦੇ ਇੱਟਾਂ ਲੈ ਕੇ ਚੜ੍ਹਨੀ ਹੋਣ, ਉਹਦੀ ਮਜ- ਮਜਬੂਰੀ ਹੁੰਦੀ ਆ। ਚਾਹੇ ਧੁੱਪ ਪਈ ਚੱਲੇ, ਛਾਂ ਪਈ ਚੱਲੇ, ਉਹਨੂੰ ਤਾਂ ਕੁਝ ਨਹੀਂ ਦੇਖਣਾ ਮਜ਼ਦੂਰ ਲਈ। ਪਰ ਲੋਕਾਂ ਨੂੰ ਫੇਰ ਵੀ ਚਾਹੀਦਾ ਕਿ ਵੱਧ ਤੋਂ ਵੱਧ ਰੁੱਖ ਲਾਉਣ ਤਾਂ ਕਿ ਲੋਕਾਂ ਦਾ ਹੀ ਫਾਇਦਾ ਹੋ ਜਾਵੇ, ਹਰ ਇੱਕ ਮਨੁੱਖ ਦਾ, ਉਹਦੀ ਨਸਲ ਦਾ ਵੀ ਫਾਇਦਾ ਗਾ, ਕਿਉਂਕਿ ਏਸੀ ਹਰ ਇੱਕ ਬੰਦਾ ਨਾਲ ਨਹੀਂ ਚੱਕ ਲਿਜਾ ਸਕਦਾ। ਜਿਹੜਾ ਏਸੀ ਤਾਂ ਘਰੇ ਹੀ ਲਾ ਸਕਦਾ, ਬਾਹਰ ਤਾਂ ਮਤਲਬ ਉਹਨੂੰ ਨਿਕਲਣਾ ਹੀ ਪਊਗਾ, ਕਦੇ ਤਾਂ ਧੁੱਪ ਦੇ ਵਿੱਚ ਵੀ ਆਉਣਾ ਹੀ ਪਊਗਾ। ਇਸ ਲਈ ਵੱਧ ਤੋਂ ਵੱਧ ਦਰਖਤ ਲਾਉਣ ਦੀ ਲੋੜ ਆ। ਇੰਨੀ ਗੱਲ ਕਹਿੰਦਾ ਮੈਂ।
ਸਾਰਿਆਂ ਦਾ ਧੰਨਵਾਦ ਕਰਾਂਗਾ।
ਕੀ ਨਾਮ ਹੈ ਜੀ?
मेरा नाम शिवा जी करना।
ਕਿਵੇਂ ਦੇਖਦੇ ਹੋ ਕੰਮਕਾਰ ਤੇ ਕਿੰਨਾ ਕੁ ਪ੍ਰਭਾਵ ਪਿਆ?
कम कर पंद्रह दिन हो गया बैठे हुए हैं आराम से है ये कहना का गर्मी में हमारा काम ही नहीं है कहना, लेडी का काम बंद हुआ पड़ा है।
ਕੀ ਕੰਮ ਕਰਦੇ ਹੋ?
कूचे का काम करते हैं।
ਕੰਮ ਨਹੀਂ ਨਿਕਲ ਰਿਹਾ ਬਿਲਕੁਲ?
जमे नहीं, बंदे ही पे है एकदम। गर्मी में कोई गली मोहल्ला में कोई है नहीं कहना, सभी अपने अपने घर में बैठे हैं आराम, कहाँ में नहीं निकले। स्कूल में छुट्टियाँ हुई गर्मी कारण से, कहाँ काम चलेगा।
ਇੱਕ ਤੁਹਾਨੂੰ ਹੋਰ ਤਸਵੀਰ ਦਿਖਾਉਣੇ ਆ ਜਿੱਥੇ ਕਿ ਗਰਮੀ ਦਾ ਇੰਨਾ ਤਾਪਮਾਨ ਵੱਧਦਾ ਨਜ਼ਰ ਆ ਰਿਹਾ। ਇੱਕ ਬਾਬਾ ਜੀ ਤੁਹਾਨੂੰ ਇੱਥੇ ਬੈਠੇ ਨਜ਼ਰ ਆ ਰਹੇ ਹੋਣਗੇ ਉੱਤੇ ਆਪਣਾ ਕੰਬਲ ਪਾ ਕੇ। ਉਹ ਤਸਵੀਰਾਂ ਵੀ ਤੁਹਾਨੂੰ ਦਿਖਾਵਾਂਗੇ ਕਿ ਗਰਮੀ ਕਿਸ ਤਰ੍ਹਾਂ ਬਰਨਾਲੇ ਦੇ ਵਿੱਚ ਜ਼ਿਆਦਾ ਵੱਧ ਰਹੀ ਆ, ਕਿ ਟੈਂਪਰੇਚਰ ਘੱਟੋ ਘੱਟ ਤਰਤਾਲੀ ਡਿਗਰੀ ਤੋਂ ਪਾਰ ਹੋ ਚੁੱਕਿਆ। ਤਸਵੀਰਾਂ ਬਾਜ਼ਾਰ ਦੀਆਂ ਨੇ ਜਿੱਥੇ ਕਿ ਤੁਹਾਨੂੰ ਇੱਕ ਬਜ਼ੁਰਗ ਜੀ ਆਪਣੀ ਛਾਂ ਕਰਕੇ ਬੈਠੇ ਤੁਹਾਨੂੰ ਨਜ਼ਰ ਆ ਰਹੇ ਹੋਣਗੇ। ਲੋਕਾਂ ਦੇ ਵਿਊ ਸੀ ਕਿ ਗਰਮੀ ਦਾ ਇੰਨਾ ਵੱਧ ਵੱਧ ਚੁੱਕੀ ਹੈ ਕਿ ਲੋਕਾਂ ਦੇ ਕੰਮਕਾਰਾਂ ਤੇ ਵੀ ਅਸਰ ਪੈ ਰਿਹਾ ਪੂਰਾ। ਦੇਖਦੇ ਰਹੋ Sanjha TV.